ਤੇ ਕੀ ਗੱਲਬਾਤ ਹੋਈ ਸਾਡੀ ਗੱਲਬਾਤ ਇਹ ਹੈ ਜੀ ਅਸੀਂ ਲਿਵਰ ਦਾ ਕੰਮ ਕਰਨ ਵਾਸਤੇ ਬਿਜਲੀ ਦਾ ਗਏ ਕਿਸੇ ਠੇਕੇਦਾਰ ਦੇ ਨਾਲ ਸਾਡੇ ਨਾਲ ਗਿਆ ਹਾਂ ਸਾਡੇ ਨਾਲ ਹੀ ਅਸੀਂ 4 ਜਣੇ ਇੱਥੋਂ ਗਏ ਆ ਤੇ 3 ਦਲਦੇ ਤੇ 1 ਢੋਲੰਦਾ ਤੇ 1 ਰਾਜੋਗਿਆਂ ਦਾ ਅਸੀਂ ਗਏ ਲਿਵਰ ਦਾ ਕੰਮ ਕਰਨ ਤੇ ਅਸੀਂ ਉੱਥੇ ਜਦੋਂ ਲੈਂਡਮੈਨ ਨੂੰ ਗਿਆ ਵੀ ਫੋਨ ਲਾਇਆ ਵੀ ਬਿਜਲੀ ਬੰਦ ਕਰੋ ਉਹਨਾਂ ਨੇ ਕਿਹਾ ਵੀ ਹਾਂ ਇਹ ਜੈਂਪਰ ਕੱਟਦਾ ਠੀਕ ਹੈ ਉਹਨਾਂ ਨੇ ਜੇਪਰ ਕੱਟਣ ਦੇ ਬਾਵਜੂਦ ਵੀ ਉਹਦੇ ਵਿੱਚ ਲਾਈਟ ਆਉਂਦੀ ਥੀ ਪਤਾ ਨਹੀਂ ਵੀ ਜਾਣਨਾ ਕੋਈ ਹੋਰ ਜੇ ਪ੍ਰਕਰਟਦਾ ਤਾਂ ਲੈ ਉਹਦੇ ਵਿੱਚ ਕਰੰਟ ਆ ਗਿਆ ਪਤਾ ਨਹੀਂ ਜਾਨੀ ਕਿ ਜਿਹੜਾ ਸਾਡਾ ਇੱਕ ਆਦਮੀ ਸੀ ਉਹ ਡੈਥ ਹੋ ਗਈ ਉਹਨਾਂ ਦੀ ਐਕਸਪਾਇਰ ਹੋ ਗਿਆ ਇਸ ਗੰਦੀ ਕੀ ਰਿਪੋਰਟ ਥਾਣੀ ਹਾਂ ਮੈਂ ਉੱਥੇ ਰਿਪੋਰਟ ਦਿੱਤੀ ਆ ਰਾਤਸਰ ਥਾਣੇ ਦੇ ਵਿੱਚ ਰਿਪੋਰਟ ਦੇ ਕੇ ਆਏ ਆ ਐਫ ਆਈ ਆਰ ਕਰਵਾਈ ਆ ਇੱਕ ਉਹ ਲਾਈਨਮੈਨ ਜੋ ਮੌਕੇ ਤੇ ਆ ਤੇ ਇੱਕ ਉਹ ਠੇਕੇਦਾਰ ਜੋ ਕਿਉਂਕਿ ਇਹਨਾਂ ਦੀ ਨਿਗਹਿਲੀ ਕਰਨਦੋ ਨਾਲ ਹੀ ਮੌਤ ਹੋਈ ਆ ਦੋਨੇ ਮੌਕੇ ਤੇ ਨਹੀਂ ਕਿੰਨੇ ਟਾਈਮ ਤੋਂ ਕੰਮ ਕਰਦਾ ਸੀ ਇਹਨੂੰ ਤਕਰੀਬਨ 2 ਦਿਨ ਹੋਇਆ ਜੀ ਅਜੇ ਗਾਇਨ ਨੂੰ ਸਾਨੂੰ ਸਾਰੇ 5 ਦਿਨ ਹੋ ਗਿਆ ਇਹਨੂੰ 2 ਦਿਨ ਹੋ ਗਏ ਗਾਇਨ ਨੂੰ ਤੇ ਹਾਂ ਇਹ ਮਗਰ ਗਿਆ ਹੈ ਮੰਗ ਇਹ ਹੀ ਆ ਵੀ ਉਹਨਾਂ ਦੇ ਸਸਤੋ ਸਸਤ ਕਾਰਵਾਈ ਹੋਣੀ ਚਾਹੀਦੀ ਆ ਤੇ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਆ ਵੀ ਬਹੁਤ ਬਗਰੀ ਪਰਿਵਾਰ ਕੁਝ ਪੰਜਾਬ ਸਰਕਾਰ ਵੀ ਇਹਨਾਂ ਦੀ ਥੋੜਾ ਹੈਲਪ ਕਰ ਦੇਵੇ ਤਾਂ ਵਧੀਆ ਹਾਂਜੀ ਕੀ ਨਾ ਵੀਰ ਜੀ ਮੇਰਾ ਨਾਮ ਪਰਮਜੀਤ ਸਿੰਘ ਸਰਪੰਚ ਪਿੰਡ ਡਾਲਾ ਜ਼ਿਲ੍ਹਾ ਤਰਨਤਾਰਨ ਤੇ ਜੇਸੀ ਡੈਥ ਹੋਈ ਇਹਦਾ ਵੀ ਨਾਮ ਹੈ ਇਹਨਾਂ ਕੋਲ ਭਿੰਦਰ ਪਿੰਦਾ ਪਿੰਦਾ ਕਹਿੰਦੇ ਇਹਨੂੰ ਕਿ ਕਿਸ ਤਰ੍ਹਾਂ ਜਿਹੜੀ ਇਹ ਡੈਥ ਹੋਈ ਹੈ ਇਹ ਬਿਜਲੀ ਦੇ ਕਾਰਨ ਹੀ ਹੋਈ ਆ ਬਿਜਲੀ ਕਰੰਟ ਲੱਗ ਗਿਆ ਇਹਨੂੰ ਇਹ ਆਪਦੀ ਮਿਹਨਤ ਦੀ ਮੰਜ਼ੂਰੀ ਕਰਨਾ ਅਤੇ ਉੱਧਰ ਰਾਜਸਥਾਨ ਚ ਗਏ ਆ ਤੇ ਦੋ ਦਿਨ ਪਹਿਲਾਂ ਗਿਆ ਤੇ ਕੱਲ ਸਾਨੂੰ ਖਬਰ ਲੱਗੀ ਆ ਵੀ ਇਹਦੀ ਮੌਤ ਹੋ ਗਈ ਆ ਤੇ ਮੈਂ ਵੀ ਨਾਲ ਗਿਆ ਮੌਕੇ ਤੇ ਜਾ ਕੇ ਉੱਥੇ ਸਾਰੀ ਕਾਰਵਾਈ ਕਰਾਈ ਆ ਤੇ ਇਹਦੀ ਡੈੱਡ ਬੋਡੀ ਅਸੀਂ ਲੈ ਕੇ ਆਏ ਆ ਤੇ ਮੌਕੇ ਤੇ ਇਹਦੀ ਮੌਤ ਹੋ ਗਈ ਕਿ ਬਿਜਲੀ ਲੈ ਦੇ ਕਰੰਟ ਲੱਗਣਾ ਕਰਕੇ ਇਹ ਮੌਤ ਹੋਈ ਆ ਇਹਦੀ ਕਿਸ ਨੂੰ ਜ਼ਿੰਮੇਵਾਰ ਮੰਨਦਾ ਅਸੀਂ ਬਿਜਲੀ ਦੇ ਪ੍ਰਸ਼ਾਸਨ ਨੂੰ ਮੰਨਦੇ ਆ ਬਿਜਲੀ ਦਾ ਮਹਿਕਮਾ ਹੀ ਇਹਦਾ ਜ਼ਿੰਮੇਵਾਰ ਕਿਉਂਕਿ ਇਹ ਜਦੋਂ ਖੰਭੇ ਦੇ ਉੱਤੇ ਚੜਿਆ ਆ ਉਦੋਂ ਬਿਜਲੀ ਦਾ ਹੀ ਕੰਮ ਸੀ ਬਿਜਲੀ ਦਾ ਪਰਮਨਡ ਲੈਣਾ ਜਾਂ ਬਿਜਲੀ ਦਾ ਕਟ ਕਰਨਾ ਜਾਂ ਬਿਜਲੀ ਨੂੰ ਵੇਖਣਾ ਪਾਖਣਾ ਸਾਰਾ ਬਿਜਲੀ ਦਾ ਹੀ ਕੰਮ ਹੈ ਜਹੀ ਦਾ ਜਾਂ ਲੈਗਮੰਡ ਦਾ ਪਰਿਵਾਰ ਦੇ ਹਾਲਾਤ ਕਿ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਮੇਰੇ ਪਿੰਡ ਦੇ ਵਸਲੀਕ ਨੇ ਤੇ ਮੈਂ ਬੜੀ ਚੰਗੀ ਤਰ੍ਹਾਂ ਉਹਨਾਂ ਨੂੰ ਜਾਣਦਾ ਮੇਰੇ ਨਾਲ ਬਹੁਤ ਸੇ ਸਹਿਯੋਗ ਰੈਂਦੇ ਨੇ ਤੇ ਬਹੁਤ ਪਰਿਵਾਰ ਗਰੀਬ ਹੈ ਇਹਨਾਂ ਦੀ ਅਸੀਂ ਦਾ ਪੰਜਾਬ ਸਰਕਾਰ ਤੋਂ ਜਿਹੜਾ ਜਿਹੜਾ ਵੀ ਜਾਨੀ ਸੱਜਣਾ ਅਸੀਂ ਤਾਂ ਸਾਰਿਆਂ ਨੂੰ ਦਾਨੀ ਸੱਜਣਾ ਤੋਂ ਅਪੀਲ ਕਰਦੇ ਆਂ ਇਹਨਾਂ ਦੀ ਵਾਤਵਾਤ ਮਤ ਕੀਤੀ ਜਾਵੇ ਤਾਂ ਕਿ ਅੱਗੇ ਜਿਹੜਾ ਪਰਿਵਾਰ ਬਚਿਆ ਉਹ ਆਪਦੇ ਪੈਰਾਂ 'ਚ ਰੋ ਹੋ ਸਕੇ ਜਿਹੜੀ ਡੈਥ ਕਿੱਥੇ ਹੋਈ ਸਥਾਨ ਕਿਹੜਾ ਹੈ ਇਹ Rajasthan ਦੇ ਵਿੱਚ ਹੋਈ ਹੈ ਕੋਈ ਸ਼ਹਿਰ ਪਿੰਡ ਦੇ ਨਾਮ ਦਾ ਪਤਾ ਹਾਂ ਰਾਪਤਸਰ ਰਾਪਤਸਰ ਪਿੰਡ ਆ ਇਹ ਹਰਮਾਨਗੜ ਦੇ ਅਗਲੇ ਪੰਨੇ ਹੋਰਕਾ ਦੇ ਵਿੱਚ ਹੋਰਕਾ ਦੇ ਹੋਰਕਾ ਦੇ ਵਿੱਚ ਮੌਤ ਹੋਈ ਹੋਰਕਾ ਪਿੰਡ ਆ ਗਿਰਮਿੰਦਰ ਸਿੰਘ ਕਿਹੜਾ ਪਿੰਡ ਆ ਡਾਲ ਪਿੰਡ ਤੋਂ ਤੇ ਕੀ ਗੱਲਬਾਤ ਹੋਈ ਆਪਣੇ ਭਰਾ ਦੀ ਡੈਥ ਹੋ ਗਈ ਦੀ ਉਮਰ ਕਿੰਨੀ ਹੈ ਤੁਹਾਡੀ ਉਮਰ 20 ਸਾਲ ਤੇ ਕਿਸ ਤਰ੍ਹਾਂ ਜਿਹੜੀ ਦਸਤ ਕਿਸ ਤਰ੍ਹਾਂ ਹੋਈ ਹੈ ਬਿਜਲੀ ਦੇ ਕਾਰਨ ਬਿਜਲੀ ਦਾ ਕਾਰਨ ਕੀ ਕਾਰਨ ਬਣਿਆ ਕਿ ਜਿਹੜੀ ਦਸਤ ਬਿਜਲੀ ਦਾ ਕਾਰਨ ਇੱਕ ਠੇਕੇਦਾਰ ਦਾ ਗਲਤੀ ਦੇ ਕਾਰਨ ਇੱਕ ਲੈਂਡਮੈਨ ਦੀ ਗਲਤੀ ਦੇ ਕਾਰਨ ਕਿੱਥੇ ਹੋਈ ਬੇਠਾ ਰਾਜਸਥਾਨ ਕੰਮ ਤੇ ਗਿਆ ਸੀ ਇਸ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਪਰਿਵਾਰ ਦੇ ਵਿੱਚ ਮੈਂ ਆ ਮੇਰਾ ਪਿਓ ਆ ਪਿਓ ਮੇਰੇ ਨੂੰ ਸੱਟ ਲੱਗੀ ਦਿਮਾਗੀ ਤੇ ਦੋ ਮੇਰੀਆਂ ਭੈਣਾਂ ਆ ਇੱਕ ਵਿਆਹੀ ਇੱਕ ਵਿਆਉਣ ਵਾਲੀ ਆ ਤੇ ਮੇਰੇ ਘਰ ਦੇ ਲੋਕ ਬਹੁਤ ਬੁਰੇ ਆ ਤੇ ਇਹ ਜਿਹੜੀ ਡੈਥ ਹੋਈ ਆ ਇੱਕ ਇਸ ਤਰ੍ਹਾਂ ਹੋਈ ਜਿਹੜੀ ਕੀ ਕਾਰਨ ਆ ਮੈਂ ਤਾਂ ਆਦੀ ਲੋਕਰੋਂ ਕੰਮ ਦੇ ਖਲਾਇਆ ਸੀ ਗਲਤੀ ਨਾਇਨ ਮੈਨ ਦੀ ਗਲਤੀ ਜਿਹੜੀ ਆਂਧਾ ਰਿਆ ਛਾੜਿੰਗ ਆਉਂਦੀ ਛਾੜਿੰਗ ਆਉਂਦੀ ਆ ਫਿਰ ਵੀ ਜਿਹੜਾ ਥੱਲੇ ਉਹ ਲੈਨਮੈਨ ਕਿਹਦਾ ਕੋਈ ਗੱਲ ਨਹੀਂ ਚੜ ਜਾ ਤੇ ਚੜਨ ਦੇ ਕਾਰਨ ਉਹਦੀ ਡੈਥ ਹੋ ਗਈ ਆ ਮਤਲਬ ਟਰਾਂਸਫਾਰਮ ਤੇ ਚੜਿਆ ਸੀ ਟਰਾਂਸਫਾਰਮ ਦੇ ਹਾਂਜੀ ਪਿਛਾ ਤੇ ਪਿੱਛੋਂ ਸੋਚੀ ਜਿਹੜਾ ਪਟਿਆ ਨਹੀਂ ਨਹੀਂ ਸੋਚ ਨਹੀਂ ਕਟਿਆ ਬਿਜਲੀ ਸਰਕਾਰ ਤੋਂ ਸਰਕਾਰ ਤੋਂ ਇਹ ਮੰਗ ਕਰਦੇ ਆ ਇਸੇ ਨੂੰ ਸਾਫ ਨੂੰ ਮਿਲਣਾ ਚਾਹੀਦਾ ਜੋ ਲੈਂਡਮੈਨ ਤੇ ਠੇਕੇਦਾਰ ਤੇ ਕਾਰਵਾਈ ਹੋਵੇ ਕੀਤੀ ਕਰਨੀ ਚਾਹੀਦੀ ਹੈ ਇਸ ਬੰਦੀ ਕੀ ਕਰਤਾ ਹੈ ਹਾਂਜੀ ਦਿੱਤੀ ਰਹਿਤਾਂ